ਕੀ 100 ਮੀਟਰ ਵਾਲੀ ਜਿਹੜੀ ਤਲਵਾਰ ਹੈ 100 ਮੀਟਰ ਤੋਂ ਏਰੀਆ ਨਾ ਵਧਾਇਆ ਜਾਵੇ ਇਕੋਸੈਂਸਿਟਿਵ ਜ਼ੋਨ ਦੇ ਵਿੱਚ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨਸ ਪਾਈਆਂ ਜਾਂਦੀਆਂ ਸੀ ਅਰਜ਼ੀਆਂ ਲਾਈਆਂ ਜਾਂਦੀਆਂ ਸੀ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਮੈਂ ਨਵਾ گاਉਂ ਤੇ ਕਾਉਂਸਲ ਦੇ ਲੋਕਾਂ ਨੂੰ ਇਹ ਦੱਸਦੇ ਹੋਏ ਵਧਾਈ دینی ਆ ਕਿ ਤੁਹਾਡਾ 100 ਮੀਟਰ ਵਾਲਾ ਜਿਹੜਾ ਮੁੱਦਾ ਸੀ 100 ਮੀਟਰ ਉੱਤੇ ਸੁਪਰੀਮ ਕੋਰਟ ਨੇ ਮਨਜ਼ੂਰੀ ਦੇ ਦਿੱਤੀ ਹੈ ਥੋੜੀ ਚੈਨ ਦੀ ਨੀਂਦ ਸੌਣ ਦੇ ਦਿਨ ਆ ਗਏ ਨੇ ਤੇ ਬਹੁਤ ਵੱਡਾ ਉલ્લાਸ ਦਾ ਦਿਨ ਹੈ ਮੈਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਪੰਜਾਬ ਦੇ ਹੱਕ ਵਿੱਚ ਡਟੇ ਰਹੇ ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਇਹ ਜ਼ਮੀਨ ਹੈ ਉਹ ਕੋਈ ਸ਼ਹਿਰ ਕਾਉਂਸਲ ਦੀ ਤੇ ਨਵਾਂ گاਉਂ ਦੀ 100 ਮੀਟਰ ਉਪਰ ਆਪਣਾ ਸਟੈਂਡ ਕਾਇਮ ਰੱਖਿਆ ਸੋ ਕਮੇਟੀ ਅੰਦਰ ਜਿੰਨਾ ਵੀ ਏਰੀਆ ਆਉਂਦਾ ਹੈ 100 ਮੀਟਰ ਤੋਂ ਬਾਅਦ ਉਹ ਇਕੋ ਸੈਂਸਿਟਿਵ ਜ਼ੋਨ ਨਹੀਂ ਮੰਨਿਆ ਜਾਊਗਾ ਹੁਣ ਇਹ ਚੀਜ਼ਾਂ ਸਿਰਫ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਮਨਜ਼ੂਰੀ ਮਿਲ ਗਈ ਹੈ ਬਹੁਤ ਸਾਰੀਆਂ ਤਾਕਤਾਂ ਨੇ ਕੋਸ਼ਿਸ਼ ਕੀਤੀ ਚੰਡੀਗੜ੍ਹ ਦੇ ਵਿੱਚ ਵੀ ਐਡਮਿਨਿਸਟ੍ਰੇਸ਼ਨ ਨੇ ਕੋਸ਼ਿਸ਼ ਕੀਤੀ ਕਿ ਇਹਨੂੰ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰ ਦਿੱਤਾ ਜਾਵੇ ਜਿਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੇ ਮੁੱਲ ਸੀ ਜਿਹੜੇ ਉਹ ਜ਼ੀਰੋ ਹੋ ਜਾਣੇ ਸੀ ਜਿਹਦੇ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਸਾਹਮਣੇ ਆ ਕਰਨਾ ਪੈਣਾ ਸੀ ਤੁਸੀਂ ਆਲਰੇਡੀ ਜਾਣਦੇ ਹੋ ਕਿ ਤੁਹਾਡਾ ਕੋਈ ਨਕਸ਼ਾ ਨਹੀਂ ਪਾਸ ਹੁੰਦਾ ਤੇ ਅੱਜ ਬੜੀ ਮੈਂ ਤੁਹਾਨੂੰ ਮੁਬਾਰਕ ਦਿੰਨੀ ਆ ਨਮਾ گاਉਂ ਦੇ ਲੋਕਾਂ ਨੂੰ ਕਾਉਂਸਲ ਦੇ ਲੋਕਾਂ ਨੂੰ ਕਿ ਤੁਹਾਡੇ ਨਕਸ਼ੇ ਪਾਸ ਹੋਣ ਵਾਲੀ ਸਮੱਸਿਆ ਉਹ ਖਤਮ ਹੋ ਗਈ ਹੈ ਤੁਹਾਡੀ ਇਕੋਸੈਸਟਿਵ ਜ਼ੋਨ ਕਰਕੇ ਜਿਹੜੀਆਂ ਸਮੱਸਿਆਵਾਂ ਸੀ ਉਹ ਖਤਮ ਹੋ ਗਈਆਂ ਨੇ ਤੁਹਾਡੀ ਖੱਜਲ ਖਵਾਰੀ ਖਤਮ ਹੋ ਗਈ ਹੈ ਤੁਹਾਡੀ ਜਿਹੜੀ ਲੀਡਰਾਂ ਵੱਲੋਂ ਹਰ ਵੇਲੇ ਇੱਕ ਡਰ ਤੁਹਾਡੇ ਦਿਮਾਗ 'ਚ ਪਾਇਆ ਜਾਂਦਾ ਸੀ ਕਿ ਕਿਸੇ ਵੇਲੇ ਵੀ ਡਿਮੋਲਿਸ਼ ਅਸੀਂ ਇਹਨੂੰ ਢਾ ਸਕਦੇ ਹਾਂ ਸਾਰੀਆਂ ਉਹ ਸਾਰੇ ਦੀਆਂ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਕਾਉਂਸਲ ਦੇ ਲੋਕਾਂ ਤੇ ਨਵਾਂ گاؤں ਦੇ ਲੋਕਾਂ ਦੀਆਂ ਖਤਮ ਹੋ ਗਈਆਂ ਨੇ ਜੀ ਮੈਨੂੰ ਜਿੰਨਾ ਸਕੂਨ ਹੈ ਮੈਨੂੰ ਲੱਗਦਾ ਵੀ ਨਵਾਂ گاؤں ਤੇ ਕਾਉਂਸਲ ਦੇ ਲੋਕਾਂ ਨੂੰ ਵੀ ਇਹ ਗੱਲਾਂ ਸੁਣ ਕੇ ਉਹਨਾਂ ਹੀ ਸਕੂਨ ਹੋਊਗਾ ਚਾਹੇ ਲੱਖ ਵਿਰੋਧੀ ਅੰਸਰਾਂ ਨੇ ਵਿਰੋਧੀ ਪਾਰਟੀਆਂ ਦੇ ਕੁਝ ਲੋਕਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਤਾਂ ਜਿਹਾ ਕਰ ਰਹੀ ਹੈ ਸਰਕਾਰ ਲੋਕਾਂ ਨਵਾਂ گاؤں ਤੇ ਕਾਉਂਸਲ ਦੇ ਲੋਕਾਂ ਦੇ ਦਿਮਾਗ 'ਚ ਬਹੁਤ ਸਾਰੀਆਂ ਗਲਤ ਚੀਜ਼ਾਂ ਪਾਉਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਜੀ ਨੇ ਡਟ ਕੇ ਪੰਜਾਬ ਦੇ ਹੱਕ 'ਚ ਫੈਸਲਾ ਲਿਆ ਹੈ ਬਿਨਾਂ ਕਿਸੇ ਦੀ ਸੁਣੇ ਕਿ 100 ਮੀਟਰ ਤੋਂ ਬਾਅਦ ਜਿੰਨਾਂ ਲੋਕਾਂ ਦੇ ਘਰ ਨੇ ਉਹਨਾਂ ਦੀ ਕੀਮਤ ਨੂੰ ਮਿੱਟੀ ਨਹੀਂ ਕੀਤਾ ਜਾਊਗਾ ਉਹਨਾਂ ਦੀ ਵੈਲਿਊ ਨੂੰ ਸਮਝਿਆ ਜਾਊਗਾ ਤੇ ਮੈਂ ਜਿੰਨੇ ਵੀ ਉੱਥੇ ਵਸਨੀਕ ਨੇ ਜਿੰਨੇ ਲੋਕ ਰਹਿੰਦੇ ਨੇ ਤੁਹਾਨੂੰ ਹੁਣ ਘਰਾਂ ਦੇ ਨਕਸ਼ੇ ਪਾਸ ਕਰਾਉਣੇ ਬਾਕੀ ਸਾਰੀਆਂ ਮਨਜ਼ੂਰੀਆਂ ਲੈਣ ਦੇ ਵਿੱਚ ਬੜੀ ਆਸਾਨੀ ਹੋਵੇਗੀ ਮੁਸ਼ਕਲਾਂ ਦੂਰ ਹੋਣ ਗਈਆਂ ਇਹ ਜਿਹੜੀ ਜੰਗ ਸੀ ਜਿਹੜੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ ਵੱਖ-ਵੱਖ ਸਰਕਾਰਾਂ ਦੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਪਰੀਮ ਕੋਰਟ ਤੋਂ ਮਨਜ਼ੂਰੀ ਲੈ ਲਈ ਹੈ ਕਿ 100 ਮੀਟਰ ਤੱਕ ਜਿਹੜਾ ਇਕੋਸੈਂਸਿਟਿਵ ਜ਼ੋਨ ਰਹੇਗਾ ਉਸ ਤੋਂ ਬਾਅਦ ਜਿਹੜਾ ਲੋਕਾਂ ਦਾ ਉਹ ਪਰਸਨਲ ਏਰੀਆ ਆ ਜਾਊਗਾ ਮੈਂ ਇਸ ਜਿੱਤ ਲਈ ਤੁਹਾਨੂੰ ਬਹੁਤ ਸਾਰੀ ਵਧਾਈ ਦਿੰਦੀ ਆ ਇਹ ਸਰਕਾਰ ਨੇ ਜਿੱਥੇ ਜਿੱਤ ਪ੍ਰਾਪਤ ਕੀਤੀ ਹੈ ਇਹ ਲੋਕਾਂ ਦੀ ਜਿਹੜੀ ਇੱਛਾ ਸ਼ਕਤੀ ਸੀ ਉਸ ਦੀ ਜਿੱਤ ਹੈ ਲੋਕਾਂ ਦੀ ਜਿੱਤ ਹੈ ਨਵਾਂ گاਉਂ ਤੇ ਕਾਉਂਸਲ ਦੇ ਲੋਕਾਂ ਦੀ ਜਿੱਤ ਹੈ ਮੈਂ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਸਾਹਿਬ ਦਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦੁਬਾਰਾ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਹਲਕਾ ਖਰੜ ਦੇ ਲੋਕਾਂ ਦੀ ਨਵਾਂ گاਉਂ ਤੇ ਕਾਉਂਸਲ ਦੇ ਲੋਕਾਂ ਦੀ ਸਟੈਂਡ ਲਿਆ ਤੇ ਉਹਨਾਂ ਲਈ ਸੁਪਰੀਮ ਕੋਰਟ ਤੋਂ ਇਹ ਮਨਜ਼ੂਰੀ ਲੈ ਕੇ ਆਏ ਬਹੁਤ ਬਹੁਤ ਧੰਨਵਾਦ ਜੀ ਕਿਸ ਫੈਸਲੇ ਨਾਲ ਕਿੰਨੇ ਲੋਕਾਂ ਨੂੰ ਫਾਇਦਾ ਬਣਿਆ ਦੇਖੋ ਘੱਟ ਤੋਂ ਘੱਟ 40-50 ਹਜ਼ਾਰ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਣਾ ਲਗਾਤਾਰ ਬਹੁਤ ਸਾਰੇ ਜਿਹੜੇ ਉਹਨਾਂ ਨੂੰ ਇਹ ਡਰ ਰਹਿੰਦਾ ਸੀ ਵੀ ਕਿਤੇ ਸਾਡੇ ਡਿਮੋਲਿਸ਼ ਨਾ ਕਰ ਦੇਣ ਘਰਾਂ ਨੂੰ ਕਿਤੇ 100 ਤਰ੍ਹਾਂ ਦੇ ਖਤਰੇ ਮਡਰਾਉਂਦੇ ਸੀ ਤੇ ਇਸ ਨਾਲ ਉਹਨਾਂ ਦੀ ਜਿਹੜੀ ਨਕਸ਼ਾ ਪਾਸ ਕਰਾਉਣ ਦੀ ਸਮੱਸਿਆ ਸੀ ਨਵੇਂ گاؤں ਤੇ ਕਾਉਂਸਲ ਦੇ ਲੋਕਾਂ ਦੀ ਉਹ ਵੀ ਦੂਰ ਹੋ ਜਾਣੀ ਹੈ ਜੀ ਕਿਉਂਕਿ ਹੁਣ ਇਕੋ ਸੈਂਸਿਟਿਵ ਜ਼ੋਨ ਉਹ ਰਹਿ ਨਹੀਂ ਗਿਆ 100 ਮੀਟਰ ਉਹਨਾਂ ਦੀ ਮੰਗ ਸੀ ਵੀ 100 ਮੀਟਰ ਤੋਂ ਨਾ ਵਧਾਇਆ ਜਾਵੇ ਜੀ ਪਾਉਣਾ ਚਾਹੁੰਦਾ 24 ਜਰੂਰੀ ਜਵਾਬ ਦੇਣਾ ਹੈ ਦੇਖੋ ਵਿਰੋਧੀਆਂ ਦਾ ਕੰਮ ਵਿਰੋਧ ਕਰਨਾ ਹੁੰਦਾ ਹੈ ਜਿਹੜੇ ਬੀਜੇਪੀ ਵਾਲੇ ਸਾਡੀ ਸਰਕਾਰ ਦਾ ਵਿਰੋਧ ਕਰ ਰਹੇ ਸੀ ਹਰਿਆਣੇ ਦੇ ਵਿੱਚ ਸ਼ਹਿਰ ਦੇ ਅੰਦਰ ਏਰੀਆ 3 ਕਿਲੋਮੀਟਰ ਕਰ ਦਿੱਤਾ ਗਿਆ ਇੱਕ ਤੋਂ ਤੇ ਉਹ ਮੇਰੇ ਖਿਆਲ ਵਿੱਚ ਕਿ ਉਹਨਾਂ ਨੂੰ ਇਹ ਗੱਲ ਦੇਖ ਕੇ ਕਿ ਹਰਿਆਣੇ ਵਿੱਚ ਇਹ ਕੀ ਕੀਤਾ ਕਾ ਉਹਨਾਂ ਨੂੰ ਇਸ ਚੀਜ਼ ਦਾ ਅਸਤੀਫਾ ਦੇ ਦੇਣਾ ਚਾਹੀਦਾ ਪਹਿਲਾਂ ਤੁਸੀਂ ਆਪਣੀ ਸਰਕਾਰ ਦੇ ਹਰਿਆਣੇ ਵਿੱਚ ਕੰਮ ਦੇਖੋ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਕਾਉਂਸਲ ਤੇ ਨਵਾਂ ਜਿੰਨਾ ਏਰੀਆ ਕਮੇਟੀ ਦੇ ਅੰਦਰ ਆਉਂਦਾ ਸਾਰੇ ਦਾ ਸਾਰਾ ਏਰੀਆ 100 ਮੀਟਰ ਤੱਕ ਸਿਰਫ ਇਕੋਸੈਨਸਿਟਿਵ ਜ਼ੋਨਾ ਉਸ ਤੋਂ ਬਾਅਦ ਇਸ ਚੀਜ਼ ਨੂੰ ਅਸੀਂ ਕਵਰ ਨਹੀਂ ਕਰ ਰਹੇ ਸੋ ਵਿਰੋਧੀਆਂ ਦਾ ਕੰਮ ਹੁੰਦਾ ਜੀ ਵਿਰੋਧ ਕਰਨਾ ਤਰ੍ਹਾਂ ਤਰ੍ਹਾਂ ਦੀ ਇਸ ਚੀਜ਼ ਦਾ ਪ੍ਰਚਾਰ ਕਰਨਾ ਹੁਣ ਉਹ ਕ੍ਰੈਡਿਟ ਲੈਣ ਨੂੰ ਵੀ ਭੱਜਣਗੇ ਵੀ ਖੋਰੇ ਅਸੀਂ ਵੀ ਕਰਵਾ ਲਿਆ ਪਹਿਲਾਂ ਤੁਸੀਂ ਆਪਣੀ ਸਰਕਾਰ ਤੋਂ ਹਰਿਆਣੇ ਚ ਕਰਾ ਕੇ ਦਿਖਾਉਂਦੇ ਜਿੱਥੇ ਸਾਰਾ ਏਰੀਆ ਹੀ ਇਹਨਾਂ ਨੇ 3 ਕਿਲੋਮੀਟਰ ਤੱਕ ਕਰ ਦਿੱਤਾ ਸੀ ਦੇਖੋ ਲਗਾਤਾਰ ਇਹਦੀ ਪੈਰਵੀ ਕੀਤੀ ਆ ਸਾਡੇ ਏਜੀ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਦੇ ਸਾਰੇ ਮੈਂ ਮਸਲਾ ਜਿਹੜਾ ਹੈਗਾ ਇਹ ਸਾਰਿਆਂ ਨੂੰ ਸਾਰਿਆਂ ਅੱਗੇ ਰੱਖਿਆ ਸੀਗਾ ਸੋ ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕੀਤਾ ਸੀ ਕਿ ਸਾਡਾ ਸਟੈਂਡ ਲੋਕਾਂ ਨਾਲ ਹੈ ਅਸੀਂ ਡਟ ਕੇ ਆਪਣੀ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹਦੇ ਲਈ ਖੜੇ ਆ 100 ਮੀਟਰ ਤੋਂ ਬਾਅਦ ਜਿਹੜੀ ਜ਼ਮੀਨ ਹੋ ਇਕੋਸੈਂਸਿਟਿਵ ਜ਼ੋਨ ਦੇ ਵਿੱਚ ਨਹੀਂ ਕਾਊਂਟ ਕੀਤੀ ਜਾਊਗੀ ਤੇ ਉਹਨਾਂ ਦੀ ਜਿਹੜੀ ਲਗਾਤਾਰ ਉਹਨਾਂ ਨੇ ਐਫਰਟਸ ਕੀਤੇ ਲੋਕਾਂ ਲਈ ਅਸੀਂ ਪੂਰੇ ਹਲਕੇ ਦੇ ਲੋਕ